ਤੁਸੀਂ ਦੇਖ ਰਹੇ ਹੋ Punjab Nation TV ਤੇ ਮੈਂ ਆ ਤੁਹਾਡੇ ਨਾਲ ਕ੍ਰਿਸ਼ ਵਰਮਾ। ਇਸ ਟਾਈਮ ਦੀ ਸਭ ਤੋਂ ਵੱਡੀ ਖਬਰ ਜੋ ਕਿ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ ਕਿ ਇੱਕ ਬੀਤੀ ਰਾਤ ਉੱਥੇ ਚਾਰ ਮੰਜ਼ਿਲਾ ਬਿਲਡਿੰਗ ਢਾਹ ਗਈ। ਉਹਦਾ ਢਹਿਣ ਦਾ ਰੀਜ਼ਨ ਕੀ ਸੀਗਾ ਕਿ ਨਾਲ ਖੜੀ ਇੱਕ ਪਲਾਟ ਦੇ ਵਿੱਚ ਇੱਕ ਬੰਦਾ ਬੇਸਮੈਂਟ ਦੀ ਤਿਆਰੀ ਕਰ ਰਿਹਾ ਸੀ, ਜਿਹਨੂੰ ਲੈ ਕੇ ਉਹ ਬਿਲਡਿੰਗ ਦੀ ਇਮਾਰਤ, ਸਾਰੀ ਦੀ ਸਾਰੀ ਇਮਾਰਤ ਢਾਹ ਗਈ, ਜਿਹਦੇ ਵਿੱਚ ਇੱਕ ਜਿਮ ਸੀਗਾ ਤੇ ਜਿਮ ਦੇ ਵਿੱਚ ਬੰਦੇ ਵਰਕਆਊਟ ਕਰਨ ਨੂੰ ਆਏ ਹੋਏ ਸੀਗੇ ਉੱਥੇ। ਜੋ ਕਿ ਸਾਨੂੰ ਇਨਫੋਰਮੇਸ਼ਨ ਹਾਲੇ ਤੱਕ ਪ੍ਰਾਪਤ ਹੋਈ ਹੈ, ਉਹ ਇਹ ਹੋਈ ਹੈ ਕਿ ਉਹਦੇ ਵਿੱਚੋਂ ਦੋ ਕੁੜੀਆਂ ਤੇ ਦੋ ਮੁੰਡੇ ਸੀਗੇ, ਜਿਹਦੇ ਵਿੱਚੋਂ ਇੱਕ ਕੁੜੀ ਨੂੰ ਹਸਪਤਾਲ ਲੈ ਕੇ ਜਾਂਦੇ ਵੇਲੇ ਉਹਦੀ ਮੌਤ ਹੋ ਗਈ। ਜਿਹੜੀ ਹਸਪਤਾਲ ਪਹੁੰਚ ਕੇ ਜਿਹਦੀ ਮੌਤ ਹੋਈ ਹੈ, ਉਹਦਾ ਨਾਮ, ਉਹ ਹਿਮਾਚਲ ਦੀ ਕੁੜੀ ਸੀ, ਸ੍ਰਿਸ਼ਟੀ ਵਰਮਾ ਉਹਦਾ ਨਾਮ ਸੀਗਾ। ਤੇ ਇੱਕ ਮੁੰਡਾ ਜਿਹਦੀ ਮ੍ਰਿਤਕ ਦੇਹ ਕੱਢੀ ਗਈ ਹੈ, ਉਹ ਹੈ ਅਭਿਸ਼ੇਕ ਨਾਮਕ ਮੁੰਡਾ ਸੀਗਾ, ਜਿਹੜਾ ਇੱਕ ਮੋਹਾਲੀ ਦੇ ਵਿੱਚ IT company ਦੇ ਵਿੱਚ ਜੌਬ ਕਰਦਾ ਸੀਗਾ। ਤੇ ਬਾਕੀ ਜੋ ਮੋਹਾਲੀ ਦੇ ਡਿਪਟੀ ਕਮਿਸ਼ਨਰ ਨੇ ਸਾਨੂੰ ਦੱਸਿਆ ਹੈ ਕਿ ਉਹਦੇ ਜਿਹੜਾ ਇਮਾਰਤ ਦੇ ਜਿੰਨੇ ਬੇਸਮੈਂਟ ਬਣਾ ਰਿਹਾ ਸੀਗਾ, ਉਹਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ ਹੈ, ਉਹਦੀ ਭਾਲ ਜਾਰੀ ਹੈ। ਤੇ ਦੂਸਰੀ ਸਾਈਡ ਹੱਲੇ ਵੀ ਮਲਬੇ ਨੂੰ ਕੱਢਿਆ ਜਾ ਰਿਹਾ ਹੈ, ਉਹਦੇ ਵਿੱਚੋਂ ਹੱਲੇ ਵੀ ਅਗਰ ਕੋਈ ਰੈਸਕਿਊ ਚੱਲ ਰਿਹਾ ਹੈ, ਰੈਸਕਿਊ ਦੇ ਵਿੱਚ ਅਗਰ ਹੱਲੇ ਵੀ ਕੋਈ ਸਾਹਮਣੇ ਆਂਦਾ ਹੈ ਤੇ ਤੁਹਾਨੂੰ ਅਸੀਂ ਸਾਂਝਾ ਕਰਾਂਗੇ। ਹੱਲੇ ਵੀ ਉਹ ਚੱਲ ਰਿਹਾ ਹੈ। ਤੇ ਬਾਕੀ ਸਾਡੇ ਸੀਐਮ ਮਾਨ ਸਾਹਿਬ ਨੇ ਵੀ ਆਪਣਾ ਦੁੱਖ ਪ੍ਰਗਟਿਆ ਹੈ ਆਪਣਾ Twitter ਦੇ ਉੱਤੇ ਪਾ ਕੇ ਕਿ ਉਹਨਾਂ ਨੂੰ ਇਸ ਚੀਜ਼ ਨੂੰ ਲੈ ਕੇ ਬਹੁਤ ਦੁੱਖ ਹੈ ਤੇ ਇਹਦੇ ਤੇ ਬਣਦੀ ਕਾਰਵਾਈ ਵੀ ਕੀਤੀ ਜਾਏਗੀ। ਤੇ ਪਲੱਸ ਜਿਹੜੇ ਵੀ ਇਹਨਾਂ ਦੇ ਫੈਮਿਲੀ ਦਾ, ਉਹਨਾਂ ਨੂੰ ਵੀ ਇਤਲਾਹ ਕਰ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਉੱਥੋਂ ਆ ਕੇ ਉਹਨਾਂ ਦੀ ਬੋਡੀਜ਼ ਵਗੈਰਾ ਲੈ ਜਾਣ। ਉਹ 6 ਫੇਸ ਮੋਹਾਲੀ ਦੇ ਵਿੱਚ ਉਹਨਾਂ ਨੇ ਐਡਮਿਟ ਕੀਤੀਆਂ ਹੈ। 6 ਫੇਸ ਮੋਹਾਲੀ ਦੇ ਵਿੱਚ ਉਹਨਾਂ ਦੀਆਂ ਮ੍ਰਿਤਕ ਦੇਹ ਰੱਖੀਆਂ ਗਈਆਂ ਹੈ, ਜਿਨ੍ਹਾਂ ਦੀਆਂ ਡੈਥ ਹੋ ਚੁੱਕੀ ਹੈ।